ਕੀਤਾ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਇਹਦੇ ਨਾਲ ਜਿਹੜੀ ਸਾਡੀ ਸੋਸ਼ਲ ਸਿਕਿਉਰਿਟੀ ਆ ਉਹ ਵਧੂਗੀ ਔਰ ਲੋਕਾਂ ਦੇ ਵਿੱਚ ਵਿਸ਼ਵਾਸ ਜਾਗੂਗਾ, ਔਰ ਇਹਦਾ ਜਿਹੜਾ ਸਭ ਤੋਂ ਵੱਡਾ ਲਾਭ ਆ, ਪੁਲਿਸ ਨੂੰ ਕੇਸ ਟਰੇਸ ਕਰਨ ਲਈ ਵੀ ਫਾਇਦਾ ਹੋਏਗਾ ਕਿ ਜੇ ਕੋਈ ਕ੍ਰਾਈਮ ਹੁੰਦਾ ਤਾਂ ਮਤਲਬ ਅਸੀਂ ਉਹਨੂੰ ਦੇਖ ਸਕਦੇ ਹਾਂ। ਔਰ ਇਹਦਾ ਜਿਹੜਾ ਸਾਰਾ ਕੰਟਰੋਲ ਰੂਮ ਆ, ਉਹ police department police control room ਦੇ ਵਿੱਚ ਹੀ ਹੋਏਗਾ, ਤਾਂ ਜੋ ਜਿਹੜੀ ਸ਼ਹਿਰ ਦੇ ਵਿੱਚ ਕੋਈ ਵੀ ਗਤੀਵਿਧੀ ਹੋ ਰਹੀ ਹੈ ਕਿਸੇ ਚੌਂਕ 'ਚ, ਉੱਥੇ ਰਿਕਾਰਡ ਹੋਊਗੀ।
ਪੁਲਿਸ ਸਾਹਿਬ, ਕਿੰਨੇ ਕੈਮਰੇ ਜਿਹੜਾ ਲਗਾਏ ਜਾ ਰਹੇ ਆ?
ਇਹ ਟੋਟਲ ਹੈਗੇ ਆ ਜੀ ਦੋ ਸੌ ਅੱਸੀ ਦੇ ਕਰੀਬ ਕੈਮਰੇ ਆ, ਥੋੜ੍ਹੇ ਬਹੁਤੇ ਵੱਧ ਘੱਟ ਵੀ ਲੋੜ ਮੁਤਾਬਕ ਸਕਦੇ ਆ। ਔਰ ਜਿਹੜਾ ਇਹਨਾਂ ਦਾ ਬਜਟ ਆ, ਜਿਹੜਾ ਇਕੱਲਾ ਸ਼ਹਿਰ ਲਈ ਆ, ਉਹ ਇੱਕ ਕਰੋੜ ਤੇ ਸਤਾਈ ਲੱਖ ਰੁਪਈਆ।
ਇਹ ਪੂਰੇ ਜ਼ਿਲ੍ਹੇ 'ਚ ਲੱਗਣੇ ਆ?
ਤੇ ਹਾਈ ਰੈਜ਼ੋਲੂਸ਼ਨ ਕੈਮਰੇ ਹੈਗੇ ਆ?
ਹਾਂਜੀ ਹਾਂਜੀ, ਪੂਰੇ ਜ਼ਿਲ੍ਹੇ 'ਚ ਲੱਗ ਰਹੇ ਆ ਜੀ। ਔਰ ਇਹ ਸੰਦੀਪ ਪਾਠਕ ਜੀ ਦੇ ਅਖਤਿਆਰੀ ਫੰਡ 'ਚੋਂ, ਜਿਹੜਾ ਪਾਰਲੀਮੈਂਟ ਲੈਂਡ ਫੰਡ ਹੁੰਦਾ, ਉਹਦੇ 'ਚੋਂ ਇਹ ਪੈਸੇ ਸਾਨੂੰ ਆਏ ਆ। ਅਸੀਂ ਸੰਦੀਪ ਪਾਠਕ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਕਿੰਨਾ ਬਜਟ ਸੀ ਇਹਨਾਂ ਦਾ?
ਇਹ ਟੋਟਲ ਜਿਹੜਾ ਬਜਟ ਸੀਗਾ ਪੂਰੇ ਜ਼ਿਲ੍ਹੇ ਲਈ, ਅਮੀ ਸਾਹਿਬ, ਤਿੰਨ ਕਰੋੜ ਤੇ ਛਿਆਲੀ ਲੱਖ ਰੁਪਈਆ ਜੀ।
ਪਹਿ ਪਹਿਲਾਂ ਵੀ ਲੱਗੇ ਜਾਂ ਅੱਜ ਹੀ ਸ਼ੁਰੂਆਤ ਕੀਤੀ ਗਈ ਇੱਥੋਂ?
ਪੂਰੇ ਜ਼ਿਲ੍ਹੇ।
ਨਹੀਂ, ਇਹ ਅੱਜ ਸ਼ੁਰੂਆਤ ਕੀਤੀ ਗਈ ਹੈ ਜੀ ਤੇ ਕੁਝ ਦਿਨਾਂ ਦੇ ਵਿੱਚ ਹੀ ਇਹ ਲੱਗ ਜਾਣਗੇ। ਪੂਰੀ ਤਿਆਰੀ ਨਾਲ ਅੱਜ ਤੋਂ ਕੰਮ ਸ਼ੁਰੂ ਹੋ ਗਿਆ ਔਰ ਜਲਦੀ ਇਹਦਾ ਮਤਲਬ ਆਪਾਂ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋਗਾ।
ਤੇ ਜਿਹੜੀ ਇਹਨਾਂ ਦੀ ਮੇਨਟੇਨੈਂਸ ਹੈ, ਉਹ ਕੌਣ ਦੇਖੂਗਾ? ਅਗਰ ਮੰਨ ਲਓ ਕੋਈ ਕੈਮਰਾ ਖਰਾਬ ਹੋ ਜਾਂਦਾ ਤੇ ਉਹ ਕੌਣ ਦੇਖੂਗਾ?
ਉਹ ਫੋਰ ਪਲੱਸ ਵਨ ਇਹਨਾਂ ਜਿਹੜੇ ਟੈਂਡਰਕਾਰ ਆ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ, ਉਹੀ ਰੱਖਣਗੇ।
ਕਿੰਨੇ ਸਾਲ ਲਈ
ਚਾਰ ਪਲੱਸ ਇੱਕ ਆ ਜੀ, ਪੰਜ ਸਾਲ ਜਿਹੜਾ ਇਹਨਾਂ ਦੀ ਮੇਨਟੇਨੈਂਸ ਜਿਹੜੀ ਉਹ ਰਹੂਗੀ।
ਕੀਤਾ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਇਹਦੇ ਨਾਲ ਜਿਹੜੀ ਸਾਡੀ ਸੋਸ਼ਲ ਸਿਕਿਉਰਿਟੀ ਆ ਉਹ ਵਧੂਗੀ ਔਰ ਲੋਕਾਂ ਦੇ ਵਿੱਚ ਵਿਸ਼ਵਾਸ ਜਾਗੂਗਾ, ਔਰ ਇਹਦਾ ਜਿਹੜਾ ਸਭ ਤੋਂ ਵੱਡਾ ਲਾਭ ਆ, ਪੁਲਿਸ ਨੂੰ ਕੇਸ ਟਰੇਸ ਕਰਨ ਲਈ ਵੀ ਫਾਇਦਾ ਹੋਏਗਾ ਕਿ ਜੇ ਕੋਈ ਕ੍ਰਾਈਮ ਹੁੰਦਾ ਤਾਂ ਮਤਲਬ ਅਸੀਂ ਉਹਨੂੰ ਦੇਖ ਸਕਦੇ ਹਾਂ। ਔਰ ਇਹਦਾ ਜਿਹੜਾ ਸਾਰਾ ਕੰਟਰੋਲ ਰੂਮ ਆ, ਉਹ police department police control room ਦੇ ਵਿੱਚ ਹੀ ਹੋਏਗਾ, ਤਾਂ ਜੋ ਜਿਹੜੀ ਸ਼ਹਿਰ ਦੇ ਵਿੱਚ ਕੋਈ ਵੀ ਗਤੀਵਿਧੀ ਹੋ ਰਹੀ ਹੈ ਕਿਸੇ ਚੌਂਕ 'ਚ, ਉੱਥੇ ਰਿਕਾਰਡ ਹੋਊਗੀ।
ਪੁਲਿਸ ਸਾਹਿਬ, ਕਿੰਨੇ ਕੈਮਰੇ ਜਿਹੜਾ ਲਗਾਏ ਜਾ ਰਹੇ ਆ?
ਇਹ ਟੋਟਲ ਹੈਗੇ ਆ ਜੀ ਦੋ ਸੌ ਅੱਸੀ ਦੇ ਕਰੀਬ ਕੈਮਰੇ ਆ, ਥੋੜ੍ਹੇ ਬਹੁਤੇ ਵੱਧ ਘੱਟ ਵੀ ਲੋੜ ਮੁਤਾਬਕ ਸਕਦੇ ਆ। ਔਰ ਜਿਹੜਾ ਇਹਨਾਂ ਦਾ ਬਜਟ ਆ, ਜਿਹੜਾ ਇਕੱਲਾ ਸ਼ਹਿਰ ਲਈ ਆ, ਉਹ ਇੱਕ ਕਰੋੜ ਤੇ ਸਤਾਈ ਲੱਖ ਰੁਪਈਆ।
ਇਹ ਪੂਰੇ ਜ਼ਿਲ੍ਹੇ 'ਚ ਲੱਗਣੇ ਆ?
ਤੇ ਹਾਈ ਰੈਜ਼ੋਲੂਸ਼ਨ ਕੈਮਰੇ ਹੈਗੇ ਆ?
ਹਾਂਜੀ ਹਾਂਜੀ, ਪੂਰੇ ਜ਼ਿਲ੍ਹੇ 'ਚ ਲੱਗ ਰਹੇ ਆ ਜੀ। ਔਰ ਇਹ ਸੰਦੀਪ ਪਾਠਕ ਜੀ ਦੇ ਅਖਤਿਆਰੀ ਫੰਡ 'ਚੋਂ, ਜਿਹੜਾ ਪਾਰਲੀਮੈਂਟ ਲੈਂਡ ਫੰਡ ਹੁੰਦਾ, ਉਹਦੇ 'ਚੋਂ ਇਹ ਪੈਸੇ ਸਾਨੂੰ ਆਏ ਆ। ਅਸੀਂ ਸੰਦੀਪ ਪਾਠਕ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਕਿੰਨਾ ਬਜਟ ਸੀ ਇਹਨਾਂ ਦਾ?
ਇਹ ਟੋਟਲ ਜਿਹੜਾ ਬਜਟ ਸੀਗਾ ਪੂਰੇ ਜ਼ਿਲ੍ਹੇ ਲਈ, ਅਮੀ ਸਾਹਿਬ, ਤਿੰਨ ਕਰੋੜ ਤੇ ਛਿਆਲੀ ਲੱਖ ਰੁਪਈਆ ਜੀ।
ਪਹਿ ਪਹਿਲਾਂ ਵੀ ਲੱਗੇ ਜਾਂ ਅੱਜ ਹੀ ਸ਼ੁਰੂਆਤ ਕੀਤੀ ਗਈ ਇੱਥੋਂ?
ਪੂਰੇ ਜ਼ਿਲ੍ਹੇ।
ਨਹੀਂ, ਇਹ ਅੱਜ ਸ਼ੁਰੂਆਤ ਕੀਤੀ ਗਈ ਹੈ ਜੀ ਤੇ ਕੁਝ ਦਿਨਾਂ ਦੇ ਵਿੱਚ ਹੀ ਇਹ ਲੱਗ ਜਾਣਗੇ।
ਪੂਰੀ ਤਿਆਰੀ ਨਾਲ ਅੱਜ ਤੋਂ ਕੰਮ ਸ਼ੁਰੂ ਹੋ ਗਿਆ ਔਰ ਜਲਦੀ ਇਹਦਾ ਮਤਲਬ ਆਪਾਂ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋਗਾ।
ਤੇ ਜਿਹੜੀ ਇਹਨਾਂ ਦੀ ਮੇਨਟੇਨੈਂਸ ਹੈ, ਉਹ ਕੌਣ ਦੇਖੂਗਾ? ਅਗਰ ਮੰਨ ਲਓ ਕੋਈ ਕੈਮਰਾ ਖਰਾਬ ਹੋ ਜਾਂਦਾ ਤੇ ਉਹ ਕੌਣ ਦੇਖੂਗਾ?
ਉਹ ਫੋਰ ਪਲੱਸ ਵਨ ਇਹਨਾਂ ਜਿਹੜੇ ਟੈਂਡਰਕਾਰ ਆ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ, ਉਹੀ ਰੱਖਣਗੇ।
ਕਿੰਨੇ ਸਾਲ ਲਈ?
ਚਾਰ ਪਲੱਸ ਇੱਕ ਆ ਜੀ, ਪੰਜ ਸਾਲ ਜਿਹੜਾ ਇਹਨਾਂ ਦੀ ਮੇਨਟੇਨੈਂਸ ਜਿਹੜੀ ਉਹ ਰਹੂਗੀ।